ਪਰ ਮੈਂ ਅੱਜ ਧੰਨਵਾਦ ਕਰਦਾ ਕਿ ਅੱਜ ਸਾਨੂੰ ਇੱਕ ਨਵੀਂ ਟ੍ਰੇਨ ਮਿਲੀ ਹੈ। ਨਵੀਂ ਟ੍ਰੇਨ ਕਰਕੇ ਅੰਮ੍ਰਿਤਸਰ ਤੋਂ ਜਿਹੜੀ ਦਿੱਲੀ ਟ੍ਰੇਨ ਜਾਏਗੀ, ਉਹਦੇ ਵਿੱਚ ਜਿਹੜੇ ਯਾਤਰੀਆਂ ਨੂੰ ਹੈ, ਉਹਦੇ ਵਿੱਚ ਪੂਰੀ ਸੁਵਿਧਾ ਮਿਲ ਸਕਦੀ ਹੈ।
ਹਰ ਕੋਈ ਜਿਹੜਾ ਅੰਮ੍ਰਿਤਸਰ ਤੇ ਦਿੱਲੀ ਨਾਲ ਜੁੜਿਆ ਹੋਇਆ, ਉਹਨਾਂ ਵਾਸਤੇ ਇਹ ਟ੍ਰੇਨ ਦਾ ਬੜਾ ਫਾਇਦਾ ਹੈ। ਥੋੜੇ ਸਮੇਂ ਦੇ ਵਿੱਚ ਇਹ ਸਭ ਤੋਂ ਵੱਡਾ ਫਾਇਦਾ ਕਿ ਸਮੇਂ ਦੀ ਬਚਤ ਹੈ ਇਹਦੇ ਨਾਲ।
ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਪਰ ਰੇਲ ਮੰਤਰਾਲੇ ਨੇ, ਰੇਲਵੇ ਮੰਤਰੀ ਨੇ ਪਹਿਲਾਂ ਹੀ ਤੈਅ ਕਰ ਲਿਆ ਸੀ। ਇਸ ਕਰਕੇ ਇਸ ਦਾ ਸਾਰਾ ਸ਼੍ਰੇਅ ਭਾਰਤੀ ਜਨਤਾ ਪਾਰਟੀ ਨੂੰ ਜਾਂਦਾ।
ਸਟਾਪੇਜ ਆ, ਉਹ ਜਲੰਧਰ ਕੈਂਟ 'ਚ ਨਹੀਂ ਹੈ। ਇਸ ਕਰਕੇ ਜਿਹੜੀ ਇਹ ਮੰਗ ਹੈ ਪਿਛਲੇ ਬੜੇ ਸਮੇਂ ਦੀ ਸੀ, ਪਰ ਮੈਂ ਅੱਜ ਧੰਨਵਾਦ ਕਰਦਾ ਕਿ ਅੱਜ ਸਾਨੂੰ ਇੱਕ ਨਵੀਂ ਟ੍ਰੇਨ ਮਿਲੀ ਹੈ। ਨਵੀਂ ਟ੍ਰੇਨ ਕਰਕੇ ਅੰਮ੍ਰਿਤਸਰ ਤੋਂ ਜਿਹੜੀ ਦਿੱਲੀ ਟ੍ਰੇਨ ਜਾਏਗੀ, ਉਹਦੇ ਵਿੱਚ ਜਿਹੜੇ ਯਾਤਰੀਆਂ ਨੂੰ ਹੈ, ਉਹਦੇ ਵਿੱਚ ਪੂਰੀ ਸੁਵਿਧਾ ਮਿਲ ਸਕਦੀ ਹੈ, ਕਿਉਂਕਿ ਸੀਟਿੰਗ ਦੀ ਮਿਲ ਸਕਦੀ ਹੈ। ਜਿਹੜੀ ਟ੍ਰੇਨ ਪਹਿਲੇ ਚੱਲਦੀ ਸੀ, ਉਹਦੀ ਜਿਹੜੀ ਸੀਟਿੰਗ ਫੁੱਲ ਰਹਿੰਦੀ ਸੀ। ਇਸ ਕਰਕੇ ਕਿਉਂਕਿ ਸਾਡੇ ਕੋਲ ਇੱਕ ਸ਼ਤਾਬਦੀ ਹੈ ਸਿਰਫ, ਇੱਕ ਸ਼ਤਾਬਦੀ 'ਚ ਕਿੰਨਾ ਕੁ ਵਪਾਰੀ ਜਾਊਗਾ, ਕਿੰਨਾ ਕੁ ਲੋਕ, ਇਹਦੇ ਵਿੱਚ ਜਲੰਧਰ ਹੀ ਦੁਆਬੇ ਦੇ ਲੋਕਾਂ ਨੂੰ ਇਸ ਟ੍ਰੇਨ ਦਾ ਬਹੁਤ ਬੈਨੀਫਿਟ ਹੋਏਗਾ।
ਬਹੁਤ ਵਧੀਆ ਗੱਲ ਆ ਕਿ ਆਮ ਜਿਹੜਾ ਯਾਤਰੂ ਆ, ਵਿਦਿਆਰਥੀ ਆ, ਵਪਾਰੀ ਆ, ਹਰ ਕੋਈ ਜਿਹੜਾ ਅੰਮ੍ਰਿਤਸਰ ਤੇ ਦਿੱਲੀ ਨਾਲ ਜੁੜਿਆ ਹੋਇਆ, ਉਹਨਾਂ ਵਾਸਤੇ ਇਹ ਟ੍ਰੇਨ ਦਾ ਬੜਾ ਫਾਇਦਾ ਹੈ। ਥੋੜੇ ਸਮੇਂ ਦੇ ਵਿੱਚ ਇਹ ਸਭ ਤੋਂ ਵੱਡਾ ਫਾਇਦਾ ਕਿ ਸਮੇਂ ਦੀ ਬਚਤ ਆ ਇਹਦੇ ਨਾਲ, ਤੇ ਹਰ ਕੋਈ ਚਾਹੁੰਦਾ ਕਿ ਅਸੀਂ ਸਮੇਂ ਦੀ ਬਚਤ ਕਰੀਏ।
ਜੀ।
ਇਸ ਤੇਜ਼ੀ ਦੇ ਯੁੱਗ ਦੇ ਵਿੱਚ ਇਹੋ ਜਿਹੀਆਂ ਟ੍ਰੇਨਾਂ ਜਿਹੜੀਆਂ ਜਿਹਦੇ ਨਾਲ ਬੰਦਾ ਥੋੜੇ ਸਮੇਂ ਦੇ ਵਿੱਚ ਉੱਥੇ ਜਾ ਕੇ ਵਾਪਸ ਵੀ ਜਿਹੜਾ ਹੈਗਾ ਸ਼ਾਮ ਨੂੰ ਚਾਹਵੇ ਤਾਂ।
ਸਰ, ਉਦਯੋਗ ਨੂੰ ਕਿੰਨਾ ਕੁ ਜਿਹੜਾ ਵਜ਼ੀਫਾ ਮਿਲੇਗਾ, ਇਸ ਨਾਲ ਵਾਧਾ ਦਿਖੇਗਾ, ਕਿਉਂਕਿ ਜਲੰਧਰ ਸਪੋਰਟਸ ਹੱਬ ਹੈ।
ਨਹੀਂ, ਇਹਦਾ ਜਿਹੜਾ ਜਿਹੜਾ ਵੀ ਚੜੂਗਾ ਉਹ ਸਾਰਿਆਂ ਨੂੰ ਫਾਇਦਾ ਮਿਲੂਗਾ, ਸਮੇਂ ਦੀ ਬਚਤ ਹੋਊਗੀ। ਸਭ ਤੋਂ ਵੱਡੀ ਸਮੇਂ ਦੀ ਬਚਤ ਆ।
ਕੀ ਲੱਗਦਾ ਤੁਹਾਨੂੰ ਕਿ ਜਿਹੜੀ ਟਾਈਮਿੰਗ ਦਿੱਤੀ ਗਈ ਹੈ, ਉਹ ਇੱਕਦਮ 9:30 ਵਜੇ ਤੋਂ ਲੈ ਕੇ ਜਿਹੜਾ 1:30 ਵਜੇ ਤੱਕ ਦਿੱਤੀ ਗਈ ਹੈ, ਕਿ 9:30 ਜੇ ਅਗਰ ਜਲੰਧਰ ਕੈਂਟ ਪਹੁੰਚੇਗੀ ਤੇ ਇੱਥੋਂ ਜਿਹੜੀ ਇਹ 1:30 ਵਜੇ ਤੱਕ ਜਿਹੜਾ ਦਿੱਲੀ ਟੱਚ ਕਰ ਲੇਗੀ, ਲੋਕਾਂ ਨੂੰ ਕਿੰਨੀ ਕੁ ਸਹੂਲਤ ਮਿਲੇਗੀ ਇਸ ਨਾਲ?
ਇਹ ਤਾਂ ਜਿਹੜੇ ਰੋਜ਼ ਸਫ਼ਰ ਕਰਨਗੇ ਉਹਨਾਂ ਦੇ ਬਾਅਦ 'ਚ ਹੀ ਆਪਾਂ ਪੁੱਛ ਸਕਦੇ ਵੀ ਇਹਦਾ ਫਾਇਦਾ ਹੋਇਆ ਕਿ ਨਹੀਂ, ਪਰ ਇਹਦੇ ਵਾਸਤੇ ਜਿਹਨੇ ਵੀ ਜਾਣਾ ਦਿੱਲੀ, ਉਹਨੂੰ ਜਿਹੜਾ ਹੈਗਾ ਘੱਟ ਸਮਾਂ ਕਰਕੇ ਲੱਗਣ ਕਰਕੇ ਫਾਇਦਾ ਜ਼ਰੂਰ, ਸਮੇਂ ਦੀ ਵੱਡੀ ਬਚਤ ਆ।
ਹਾਂਜੀ।
ਜੀ, ਤੇ ਸਰ, ਕਿੱਦਾਂ ਦੇਖਦੇ ਹੋ ਕਿ ਦੋ ਟ੍ਰੇਨਾਂ ਦਿੱਤੀਆਂ ਗਈਆਂ, ਫਿਰ ਵੀ ਹਲੇ ਇੱਕ ਟ੍ਰੇਨ ਜਿਹੜੀ ਜਿਸ ਦੀ ਮੰਗ ਕੀਤੀ ਗਈ ਸੀਗੀ?
ਨਹੀਂ, ਲੋਕਾਂ ਦੀ ਆਵਾਜਾਈ ਵਧੀ ਜਾਂਦੀ ਹੈ। ਦੂਸਰਾ ਇਹ ਕਿ ਇਹਨਾਂ ਦਿਨਾਂ ਦੇ ਵਿੱਚ ਧੁੰਦ ਹੁੰਦੀ ਹੈ, ਕੋਈ ਆਪਣੀਆਂ ਗੱਡੀਆਂ ਕੱਢਣ ਤੋਂ ਅਗਲਾ ਜੱਕਦਾ ਵੀ ਹੈ, ਉਹਨਾਂ ਵਾਸਤੇ ਟ੍ਰੇਨ ਬਹੁਤ ਫਾਇਦੇਮੰਦ ਆ।
ਜੀ,
ਦੂਸਰਾ ਵੀ ਹੈ ਕਿ ਜੇ ਹੁਣ ਟ੍ਰੇਨਾਂ ਆਪਣੀਆਂ ਬਿਜਲੀ ਤੇ ਚੱਲਦੀਆਂ ਤੇ ਸਾਨੂੰ ਉਹ ਦੂਸਰੀਆਂ ਗੱਡੀਆਂ ਚਲਾਉਣ ਨਾਲੋਂ ਇਹਨਾਂ ਟ੍ਰੇਨਾਂ ਦੇ ਵਿੱਚ ਸਫ਼ਰ ਕਰਨਾ ਚਾਹੀਦਾ, ਤਾਂ ਕਿ ਗੱਡੀਆਂ ਦੇ ਵਿੱਚ ਸਫ਼ਰ ਜਿਹੜਾ ਸੇਫ ਵੀ ਆ ਸੜਕ ਨਾਲੋਂ, ਉਹਦੇ ਨਾਲ ਜਿਹੜਾ ਹੈਗਾ ਇਹਦੇ ਨਾਲ ਪ੍ਰਦੂਸ਼ਣ ਵੀ ਘਟੂ।
ਠੀਕ ਹੈ sir.
ਬਹੁਤ ਬਹੁਤ thanks, ਧੰਨਵਾਦ।
ਜੇ ਟ੍ਰੇਨ ਆ ਰਹੀ ਅੰਮ੍ਰਿਤਸਰੋਂ ਆ ਰਹੀ ਹੈ ਸਰ?
ਹਾਂ, ਅੰਮ੍ਰਿਤਸਰ ਤੋਂ ਦਿੱਲੀ ਵੰਦੇ ਭਾਰਤ।
ਅੰਮ੍ਰਿਤਸਰ ਤੋਂ ਦਿੱਲੀ। ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
ਦੇਖੋ, ਅੱਜ ਭਾਰਤ ਦੇਸ਼ ਦੇ ਲਈ ਬਹੁਤ ਹੀ ਗਰਵ ਦੀ ਗੱਲ ਹੈ ਔਰ ਜਲੰਧਰ ਵਾਸੀਆਂ ਦੇ ਲਈ ਬਹੁਤ ਹੀ ਗਰਵ ਦੀ ਗੱਲ ਹੈ ਕਿ ਵੰਦੇ ਮਾਤਰਮ ਟ੍ਰੇਨ ਜਿਹੜੀ ਹੈ, ਵੰਦੇ ਭਾਰਤ ਜਿਹੜੀ ਟ੍ਰੇਨ ਹੈ, ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਜਲੰਧਰ ਰੁਕ ਰਹੀ ਹੈ ਔਰ ਜਲੰਧਰ ਦੇ ਵਿੱਚ ਇਹਦਾ ਸਟੋਪੇਜ ਮਿਲਿਆ ਔਰ ਲੋਕਾਂ ਨੂੰ, ਯਾਤਰੀਆਂ ਨੂੰ ਇੱਕ ਅੱਛਾ ਸਫ਼ਰ ਦਾ ਆਨੰਦ ਮਿਲੇਗਾ ਔਰ ਬਹੁਤ ਹੀ ਜਿਹੜੀ ਟ੍ਰੇਨ ਜਿਹੜੀ ਹੈ ਬਹੁਤ ਹੀ ਜ਼ਿਆਦਾ ਇਹ ਸਮਝੋ ਕਿ ਉਹਦੇ ਵਿੱਚ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਬੜਾ ਆਸਾਨ ਹੈ, ਬੜਾ ਅੱਛਾ ਹੈ।
ਵੰਦੇ ਭਾਰਤ।
ਜਲੰਧਰ ਵਾਸੀਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ।
ਸਰ, ਜਿੱਥੇ ਬੀਜੇਪੀ ਦਾ ਦੁਆਰਾ ਕਹਿਣਾ ਹੈ ਕਿ ਇਸ ਦੀ ਚਿੱਠੀ ਸਾਡੇ ਵੱਲੋਂ 4 ਮਹੀਨੇ ਪਹਿਲਾਂ ਦੇ ਦਿੱਤੀ ਗਈ ਸੀ, ਲੇਕਿਨ ਉੱਥੇ ਹੀ ਆਮ ਆਦਮੀ ਪਾਰਟੀ ਦੇ ਸੁਸ਼ੀਲ ਰਿੰਕੂ ਹੁਣੀ ਦਾਅਵਾ ਕਰਦੇ ਨੇ ਕਿ ਉਹਨਾਂ ਵੱਲੋਂ ਜਿਹੜਾ ਕਿ ਰੇਲ ਮੰਤਰੀ ਨਾਲ ਮੀਟਿੰਗ ਕਰਕੇ 20 ਦਸੰਬਰ ਨੂੰ ਇਸ ਦੀ ਮਨਜ਼ੂਰੀ ਜਿਹੜੀ ਪ੍ਰਾਪਤ ਕੀਤੀ ਹੈ।
ਇਸ ਤਰ੍ਹਾਂ ਹੈ, ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਸਾਰਾ ਵਰਲਡ, ਸਾਰੀ ਦੁਨੀਆ ਇਸ ਨੂੰ ਜਾਣਦਾ ਹੈ ਔਰ ਰੇਲ ਮੰਤਰਾਲੇ ਜਿਹੜਾ ਸਰਕਾਰ ਦੇ ਕੋਲ ਹੈ। ਔਰ ਦੂਸਰਾ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਲਗਭਗ 5 ਮਹੀਨੇ, 6 ਮਹੀਨੇ ਪਹਿਲਾਂ ਹੀ ਇਹ ਯੋਜਨਾ ਬਣ ਗਈ ਸੀ। ਰੇਲ ਮੰਤਰਾਲੇ ਦੇ ਵਿੱਚ ਪ੍ਰਧਾਨ ਮੰਤਰੀ ਜੀ ਦੁਆਰਾ ਕਹਿ ਦਿੱਤਾ ਗਿਆ ਸੀ ਕਿ ਜਲੰਧਰ ਸ਼ਹਿਰ ਨੂੰ ਦੇ ਵਿੱਚ ਵੰਦੇ ਮਾਤਰਮ ਜਲੰਧਰ ਸ਼ਹਿਰ ਤੋਂ ਨਿਕਲੇਗੀ ਔਰ ਵੰਦੇ ਭਾਰਤ ਇੱਥੋਂ ਨਿਕਲੇਗੀ ਔਰ ਜਲੰਧਰ ਦੇ ਨੂੰ ਇੱਥੇ ਇੱਕ ਸਟਾਪੇਜ ਮਿਲੇਗਾ।
ਵੰਦੇ ਭਾਰਤ।
ਇਹ ਪਹਿਲਾਂ ਹੀ ਤੈਅ ਹੋ ਗਿਆ ਸੀ। ਇਹ ਤਾਂ ਬਿਨਾਂ ਗੱਲ ਦਾ ਝੂਠਾ ਕ੍ਰੈਡਿਟ ਲੈ ਰਹੇ ਆ ਲੋਕ, ਸਭ ਜਾਣਦੇ ਆ।
ਸਰ, ਜੇ ਅਗਰ ਨਰਿੰਦਰ ਭਾਈ ਮੋਦੀ ਜੀ ਦੁਆਰਾ, ਪ੍ਰਧਾਨ ਮੰਤਰੀ ਜੀ ਦੁਆਰਾ ਪਹਿਲੋਂ ਹੀ ਜਿਹੜਾ ਕਹਿ ਦਿੱਤਾ ਗਿਆ ਸੀ, ਲੇਕਿਨ ਜਿਸ ਦੀ ਮੰਗ ਜਿਹੜੀ ਕੀਤੀ ਗਈ ਸੀਗੀ ਉਹ ਟ੍ਰੇਨ ਤਾਂ ਮਿਲੀ ਨਹੀਂ। ਕਟਰਾ ਤੋਂ ਦਿੱਲੀ ਦੀ ਮੰਗ ਕੀਤੀ ਗਈ ਸੀਗੀ ਤੇ ਜਿਹੜੀ ਮਿਲੀ ਹੈ ਅੰਮ੍ਰਿਤਸਰ ਤੋਂ ਦਿੱਲੀ ਹੈ।
ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਹੈ, ਇਹ ਕਟਰਾ ਤੋਂ ਜਿਹੜੀ ਅੰਮ੍ਰਿਤਸਰ ਤੋਂ ਦਿੱਲੀ ਜਿਹੜੀ ਟ੍ਰੇਨ ਹੈ, ਇਹ ਟ੍ਰੇਨ ਦਾ ਪਹਿਲਾਂ ਹੀ ਤੈਅ ਹੋ ਚੁੱਕਾ ਸੀ। ਕਿਉਂ ਬਤੌਰ ਐਮਪੀ, ਮੈਂਬਰ ਆਫ ਪਾਰਲੀਮੈਂਟ, ਲੋਕਤੰਤਰ ਦੇ ਵਿੱਚ ਕਿਸੇ ਨੂੰ ਵੀ ਮਿਲ ਸਕਦੇ ਆ, ਲੇਕਿਨ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਪਰ ਰੇਲ ਮੰਤਰਾਲੇ ਨੇ, ਰੇਲਵੇ ਮੰਤਰੀ ਨੇ ਪਹਿਲਾਂ ਹੀ ਤੈਅ ਕਰ ਲਿਆ ਸੀ। ਇਸ ਕਰਕੇ ਇਸ ਦਾ ਸਾਰਾ ਸ਼੍ਰੇਅ ਭਾਰਤੀ ਜਨਤਾ ਪਾਰਟੀ ਨੂੰ ਜਾਂਦਾ।